ਕਿਉਂਕਿ ਦੇਖੋ, ਜਿਹੜੀ ਬੇਅਦਬੀਆਂ ਵਾਲਾ ਇਸ਼ੂ ਆ, ਮੈਂ ਨਹੀਂ ਕਹਿੰਦਾ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜੋ ਰੋਲ ਪਲੇ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ, ਜਿੱਦਾਂ ਦਾ ਕਰਨਾ ਚਾਹੀਦਾ ਸੀ ਨਹੀਂ ਕੀਤਾ।
ਉੱਦਾਂ ਨਹੀਂ ਹੋਇਆ
ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਇਹ ਜਦੋਂ ਦਸ ਸਾਲ ਸਾਨੂੰ ਇਨਸਾਫ ਹੀ ਨਹੀਂ ਮਿਲਿਆ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਢਿੱਲ ਮੱਠ ਤਾਂ ਰਹੀ ਆ।
ਰਹੀ ਹੈ,
ਸੋ ਜੇ ਤੁਸੀਂ ਜਸਟਿਸ, ਜਿੱਦਾਂ ਕਹਿੰਦੇ ਹੁੰਦੇ ਡਿਲੇਡ ਜਸਟਿਸ ਡਿਨਾਈਡ, ਤੇ ਅਸੀਂ ਉਹਦੇ ਤੋਂ ਮੁਨਕਰ ਨਹੀਂ ਹੋ ਸਕਦੇ।
ਡਿਨਾਈਡ,
ਇਹ ਕਹਿੰਦੇ ਸੀ ਵੀ ਅਸੀਂ ਚੌਵੀ ਘੰਟਿਆਂ ਦੇ ਵਿੱਚ, ਕਿਉਂਕਿ ਸਾਡੇ ਤਾਂ ਇਹਨਾਂ ਨੇ ਪੋਸਟਰ ਬॉय ਕੁੰਵਰ ਵਿਜੇ ਪ੍ਰਤਾਪ ਨੂੰ ਬਣਾ ਲਿਆ ਤੇ ਵੀ ਅਸੀਂ ਤਾਂ ਚੌਵੀ ਘੰਟਿਆਂ ਦੇ ਵਿੱਚ ਇਨਸਾਫ ਦੇ ਦਾਂਗੇ, ਤੇ ਹੁਣ ਸਾਢੇ ਤਿੰਨ ਸਾਲ ਇਹਨਾਂ ਨੇ ਗੱਲ ਤੱਕ ਨਹੀਂ ਕੀਤੀ।
ਯੈਸ,
ਔਰ ਸਾਢੇ ਨਹੀਂ, ਉਹ ਤਾਂ ਬਾਹਰ ਕੀਤਾ ਹੀ ਕੀਤਾ, ਪਰ ਮੈਂ ਮਹਿਸੂਸ ਕੀਤਾ ਕਿ ਜਦੋਂ ਕਿਤੇ ਮੈਨੂੰ ਲੱਗਿਆ ਕਿ ਯਾਰ ਇਹ ਕਿਤੇ ਸਲੋ ਪੇਸ ਤੇ ਆ ਜਾਂ ਕੁਛ ਹੈਗਾ, ਅਸੀਂ ਲੱਤ ਲਾ ਕੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਖੜ ਗਏ।
ਜੋ ਕੁੰਵਰ ਵਿਜੇ ਪ੍ਰਤਾਪ ਵੀ ਬਾਹਰ।
But at the same time ਉਹਦੇ ਤੋਂ ਬਾਅਦ ਚਲੋ ਚੰਨੀ ਦੀ ਸਰਕਾਰ ਆ ਗਈ, ਉਹਦੇ ਤੋਂ ਬਾਅਦ ਇਹਨਾਂ ਕੋਲ ਫਾਈਲਾਂ ਆ ਗਈਆਂ। ਉਸ ਫਾਈਲਾਂ ਦੇ ਆਉਣ ਤੋਂ ਬਾਅਦ ਬੇਸਿਕਲੀ ਇਹ ਐਚ ਐਮ ਨੂੰ, ਅਮਿਤ ਸ਼ਾਹ ਜੀ ਨੂੰ ਮਿਲੇ, ਔਰ ਉਹਦੇ ਤੋਂ ਬਾਅਦ ਢਾਈ ਸਾਲਾਂ ਬਾਅਦ ਇਹਨਾਂ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਦਿੱਤੀ, ਔਰ ਉਹਦੇ ਤੋਂ ਬਾਅਦ ਸਬਸੀਕੁਐਂਟਲੀ ਜਿਹੜੀ ਇਨਵੈਸਟੀਗੇਸ਼ਨ ਹੋਣੀ ਸੀ ਜਾਂ ਉਹਦੇ ਚ ਤਰਤੀਮਾ ਚਲਾਨ ਦੇਣੇ ਸੀ, ਉਹਦੇ ਤੇ ਕੁਝ ਨਹੀਂ ਹੋਇਆ। ਔਰ ਇਹਨਾਂ ਦੀ ਜਿਹੜੀ ਏਜੀ ਟੀਮ ਹੈ, ਉਹਨਾਂ ਨੇ ਰਲ ਕੇ ਜਿਹੜੇ ਪੰਜਾਬ ਦੇ ਵਿੱਚ ਕੇਸ ਸੀਗੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਟਰਾਂਸਫਰ ਕਰਵਾਤਾ। ਫੂਲਕਾ ਸਾਹਿਬ ਸੁਪਰੀਮ ਕੋਰਟ ਦੇ ਵਿੱਚ ਇੰਡੀਪੈਂਡੈਂਟਲੀ ਅਪੀਅਰ ਹੋਏ ਸੀ ਔਰ ਉਹਨਾਂ ਨੇ ਕਿਹਾ ਵੀ ਇਹ ਬਿਲਕੁਲ ਕੋਈ ਉੱਥੇ ਬੋਲਿਆ ਤੱਕ ਨਹੀਂ।